ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਲੋਕ ਹਰ ਵਾਰ ਇੱਕ ਅਨੋਖਾ ਤਰੀਕਾ ਅਪਣਾਉਂਦੇ ਨੇ। ਕੋਈ ਮੋਮਬੱਤੀਆਂ ਨਾਲ ਪੈਦਲ ਮਾਰਚ ਕੱਢਦਾ ਹੈ ਤੇ ਕੋਈ ਨਾਅਰੇ ਲਾਉਂਦਾ ਹੈ। ਪਰ ਪਿੰਡ ਬਾਦਲ ਵਿਖੇ ਦਸ਼ਮੇਸ਼ ਸਿੱਖਿਆ ਕਾਲਜ ਦੇ ਸਹਾਇਕ ਪ੍ਰੋਫੈਸਰ ਮਨਜੀਤ ਸਿੰਘ ਸਾਹੋਕੇ ਨੇ Jallianwala Bagh ਸਾਕੇ ਦੇ ਸ਼ਹੀਦਾਂ ਨੂੰ ਸੌਵੀਂ ਬਰਸੀ ਤੇ ਅਨੋਖੀ ਸ਼ਰਧਾਂਜਲੀ ਦਿੱਤੀ। ਮਨਜੀਤ ਸਿੰਘ ਨੇ ਪਿੰਡ ਦੇ ਇੱਕ ਟਿੱਬੇ ਨੂੰ ਚੁਣਿਆ ਤੇ ਉਸ ਟਿੱਬੇ ਤੇ genral dyer ਦਾ ਦੈਤ ਰੂਪੀ ਚਿਹਰਾ ਕਾਲੇ ਰੰਗ 'ਚ ਉਕੇਰ ਕੇ ਸੌਵੀਂ ਵਰ੍ਹੇਗੰਢ ਦੇ ਮੱਦੇਨਜ਼ਰ ਉਸ ਤੇ ਸੌ ਕਿੱਲਾਂ ਵੀ ਗੱਡੀਆਂ। ਪ੍ਰੋਫੈਸਰ ਨੇ ਟਿੱਬੇ ਤੇ ਕਰੀਬ ਪੰਜ ਫੁੱਟ ਉੱਚੀਆਂ ਅਤੇ ਪੰਜਾਹ ਫੁੱਟ ਚੌੜੀਆਂ ਕਲਾਕ੍ਰਿਤੀਆਂ ਚਾਰ ਦਿਨਾਂ ਦੀ ਮਿਹਨਤ ਨਾਲ ਬਣਾਈਆਂ। ਸਾਹੋਕੇ ਨੇ ਮਿੱਟੀ ਦੇ ਟਿੱਬੇ ਤੇ ਸੌ ਤੋਂ ਵੱਧ ਵੱਡੇ ਛੋਟੇ ਹਿੰਦੂ, ਮੁਸਲਮਾਨ ਤੇ ਸਿੱਖਾਂ ਨੂੰ ਬਰਾਬਰੀ ਦਾ ਸਥਾਨ ਦੇ ਕੇ ਸ਼ਹੀਦਾਂ ਦੇ ਚਿਹਰੇ ਬਣਾਏ।
Jallianwala Bagh ਦੇ ਵਿੱਚ ਉੱਨੀ ਸੌ ਉੱਨੀ ਨੂੰ amritsar ਵਿਖੇ ਜਿਹੜਾ ਇੱਕ genral dyer ਵੱਲੋਂ ਇੱਕ ਮਾੜਾ ਮਤਲਬ ਕਾਰਨਾਮਾ ਕੀਤਾ ਗਿਆ ਇੱਕ, ਤੇ ਉਹਦੇ ਸਬੰਧ ਦੇ ਵਿੱਚ ਮੈਂ ਇਹ ਜਿਹੜੇ ਸਟੈਚੂ ਬਣਾਏ ਆ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਆਪਦੇ ਵੱਲੋਂ ਸੱਚੀ ਸ਼ਰਧਾਂਜਲੀ ਦਿੱਤੀ ਹੈ ਜੀ।
ਕਿਸ ਤਰ੍ਹਾਂ ਨਾਲ ਜਿਹੜੀ ਸ਼ਰਧਾਂਜਲੀ ਦਿੱਤੀ ਹੈ, ਕੀ ਕੀ ਕੁਛ ਤੁਸੀਂ ਇੱਥੇ ਬਣਾਇਆ ਜਿਹੜਾ ਜੀ?
ਇਹਦੇ ਵਿੱਚ ਇੱਕ ਤਾਂ ਮੈਂ genral dyer ਦਾ ਮਤਲਬ ਬਣਾਇਆ ਹੈਗਾ ਜੀ।
ਹੂੰ।
ਉਹ genral dyer ਦਾ ਮੈਂ ਫੇਸ ਬਣਾਇਆ ਔਰ ਫੇਸ ਦੇ ਉੱਤੇ ਸੌ ਕਿੱਲਾਂ ਠੋਕੀਆਂ।
ਜੀ।
ਸੌ ਕਿੱਲਾਂ ਉਹ ਉਹ ਮਤਲਬ ਇਕੱਲੇ ਇਕੱਲੇ ਸਾਲ ਨੂੰ, ਇੱਕ ਇੱਕ ਸਾਲ ਨੂੰ ਮੈਂ ਰੀਪ੍ਰਜੈਂਟ ਕਰਦੀਆਂ ਹੈਗੀਆਂ।
ਜੀ।
ਔਰ ਉਹਦੇ ਮਤਲਬ ਤੁਸੀਂ ਉਹਨੂੰ ਇੱਕ ਸਵਾਰ ਕੇ ਦੇਖਿਓ ਫੇਸ ਦਾ, ਉਹਦੇ ਮਤਲਬ ਜਿੱਥੇ ਵੀ ਕਿੱਲ ਲਾਈ ਆ, ਉਹਦੇ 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 ਨੱਕ ਦੇ ਵਿੱਚੋਂ ਖੂਨ ਆ ਰਿਹਾ ਤੇ ਮੂੰਹ ਦੇ ਵਿੱਚੋਂ ਖੂਨ ਆ ਰਿਹਾ, ਜਿਸ ਤਰ੍ਹਾਂ ਲਾਲ ਜੀਭ ਦਿਖਾਈ ਆ ਉਹਦੀ, ਵੀ ਐਡਾ ਮਤਲਬ ਮਾੜਾ ਸ਼ਖਸ ਜਿਹੜਾ ਸੀਗਾ ਇਸ ਇਸ ਮਤਲਬ ਦੁਨੀਆ ਤੇ ਪੈਦਾ ਹੋਇਆ ਔਰ ਉਹਨੂੰ ਅਸੀਂ ਸੌ ਸਾਲ ਬਾਅਦ ਉਹਨੂੰ ਇੰਨਾ ਕੁ ਦਰਦ ਦਿੱਤਾ ਉਹਦੀ ਮਤਲਬ ਪੁਤਲੇ ਨੂੰ। ਜੇ ਉਹਦੀ ਆਤਮਾ ਕਿਤੇ ਦੇਖਦੀ ਹੋਊਗੀ ਜਾਂ ਸੁਣਦੀ ਹੋਊਗੀ, ਜਾਂ ਮਤਲਬ ਇਹੋ ਜਿਹੇ ਬੰਦੇ ਹੋਰ ਹੋਰ ਜਿਹੜੇ ਪੈਦਾ ਹੋ ਰਹੇ ਆ ਉਹ ਨਹੀਂ ਹੋਣੇ ਚਾਹੀਦੇ। ਉਹਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਇਹੋ ਜਿਹੀ ਮਤਲਬ ਕਲਾ ਦੇ ਰਾਹੀਂ ਉਹਨੂੰ ਮੈਂ ਮਤਲਬ ਆਪਣੇ ਨੂੰ ਮਤਲਬ ਵਿਖਾਉਣਾ ਚਾਹੁੰਦਾ ਵੀ ਕੋਈ ਐਡੀ ਮਾੜੀ ਘਟਨਾ ਜਿਹੜੀ ਹੋਈ ਆ, ਇਸ ਤਰ੍ਹਾਂ ਦੇ ਹੋਰ ਬੰਦੇ ਦੇ ਮਤਲਬ ਨਾ ਪੈਦਾ ਹੋਣ।
ਕੀ ਕਿਸ ਤਰ੍ਹਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸਟੈਚੂ ਵਗੈਰਾ ਜਿਹੜੇ ਬਣਾਉਂਦੇ ਰਹੋਗੇ?
ਬਿਲਕੁਲ ਜੀ, ਮੈਂ ਇਸ ਤਰ੍ਹਾਂ ਦੇ ਸਟੈਚੂ ਜਿਹੜੇ ਹੈਗੇ ਆ, ਤਕਰੀਬਨ ਜਿਹੜਾ ਇਹ ਦੋ ਹਜ਼ਾਰ ਉੱਨੀ ਹੈਗਾ, ਸੌ ਸਾਲ ਪੂਰਾ ਹੋ ਗਿਆ ਉਹਨਾਂ ਸ਼ਹੀਦਾਂ ਨੂੰ, ਪਰ ਐਡੀ ਵੱਡੀ ਗਿਣਤੀ ਦੇ ਸ਼ਹੀਦੀਆਂ ਔਰ ਇੱਕ ਦਿਨ ਮੈਂ ਸ਼ਹੀਦੀ ਦਿਹਾੜਾ ਮਨਾ ਕੇ ਮੈਂ ਆਪਣੇ ਆਪ ਨੂੰ ਸੰਤੁਸ਼ਟ ਨਹੀਂ ਸਮਝਣਾ ਚਾਹੁੰਦਾ। ਮੈਂ ਚਾਹੁੰਦਾ ਵੀ ਜਦੋਂ ਮੈਨੂੰ ਛੁੱਟੀ ਹੋਊਗੀ, ਮੈਨੂੰ ਕੋਈ ਕੋਈ ਸੰਡੇ ਦੀ ਹੋਊਗੀ ਜਾਂ ਕੋਈ ਛੁੱਟੀ ਆਊਗੀ, ਤੇ ਉਹਦੇ ਦੌਰਾਨ ਮੈਂ ਮਤਲਬ ਜਿੱਥੇ ਵੀ ਮੈਨੂੰ ਕੋਈ ਮਤਲਬ ਉੱਚੀ ਥਾਂ ਉੱਚੀ ਥਾਂ ਮਿਲੂਗੀ, ਜਗ੍ਹਾ ਮਿਲੂਗੀ ਮੈਨੂੰ, ਉਹਦੇ ਤੇ ਮੈਂ ਸਟੈਚੂ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਉਕੇਰਦਾ ਰਹੂੰਗਾ।
ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਪ੍ਰੋਫੈਸਰ ਦੇ ਇਸ ਅਨੋਖੇ ਤਰੀਕੇ ਦੀ ਚੌਂ ਪਾਸਿਓਂ ਤਾਰੀਫ ਹੋ ਰਹੀ ਹੈ। ਸਾਕੇ ਦੇ ਸ਼ਹੀਦਾਂ ਨੂੰ ਡੇਲੀ ਪੋਸਟ ਵੱਲੋਂ ਮੁੜ ਤੋਂ ਸ਼ਤ-ਸ਼ਤ ਨਮਨ। ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ, ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।